ਭਾਜੀ, ਕੀ ਕਹਿਣਾ ਚਾਹੋਗੇ ਜਿਹੜਾ ਧਰਨਾ ਲਗਾਇਆ ਗਿਆ, ਕੀ ਕਾਰਨ?
ਇਹ ਜੀ ਗੁਰਦੁਆਰਾ ਛੇਵੇਂ ਪਾਤਸ਼ਾਹੀ ਦਾ, ਸ੍ਰੀ ਹਰਗੋਬਿੰਦ ਪਾਤਸ਼ਾਹੀ ਦਾ ਚਰਨ ਛੋਹ ਪ੍ਰਾਪਤ ਧਰਤੀ ਹੈ। ਇਹ ਹੋਲੀ ਸਿਟੀ ਦੇ ਅੰਦਰ ਗੁਰਦੁਆਰਾ ਸਾਹਿਬ ਹੈ, ਜਿਹੜੀ ਪਿੰਡ ਮਾਹਲ ਦੀ ਜ਼ਮੀਨ ਦੇ ਹਦੂਦ ਦੇ ਅੰਦਰ ਆਉਂਦਾ ਜੀ। ਤੇ ਤਕਰੀਬਨ 100 ਸਾਲ ਤੋਂ ਵੀ ਪੁਰਾਣਾ ਜਿਹੜਾ ਇਹ ਗੁਰਦੁਆਰਾ ਸਾਹਿਬ ਬਣਿਆ ਆ। ਤੇ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇੱਥੇ ਜਿਹੜੇ ਆ ਬੋਰਡ ਲਗਾਏ ਸੀ ਗੁਰਦੁਆਰੇ ਦਾ ਰਸਤਾ ਦੱਸਣ ਵਾਸਤੇ, ਉਹ ਵੀ ਸੰਗਤ ਦੇ ਕਹਿਣ ਤੇ ਵੀ ਦੂਰੋਂ ਸੰਗਤ ਆਉਂਦੀ ਆ। ਅੱਜ ਕੱਲ੍ਹ YouTube channel ਜਾਂ ਹੋਰ ਚੈਨਲਾਂ ਥਰੂ ਸੰਗਤ ਕਾਫੀ ਜੁੜਦੀ ਆ, ਕੀਰਤਨ ਹੁੰਦਾ ਆ ਐਤਵਾਰ ਦੇ ਐਤਵਾਰ, ਤੇ ਉਹ ਸੰਗਤ ਨੂੰ ਪਰੇਸ਼ਾਨੀ ਆਉਂਦੀ, ਉਹਦੇ ਕਰਕੇ ਸਾਈਨ ਬੋਰਡ ਲਾਏ ਸੀ। ਤੇ ਉਹਦੇ ਤੇ ਲਿਖਿਆ ਵੀ ਇਹੋ ਹੀ, ਸ੍ਰੀ ਅਦਾਲਤ ਸਾਹਿਬ ਹੋਲੀ ਸਿਟੀ। 3 ਦਿਨ ਪਹਿਲੋਂ ਲਗਾਏ ਆ, ਇਹਨਾਂ ਨੇ ਬਿਨਾਂ ਦੱਸੇ ਹੀ ਉਹ ਬੋਰਡ ਜਿਹੜੇ ਆ ਪੁੱਟ ਦਿੱਤੇ। ਉਸ ਤੋਂ ਬਾਅਦ ਫੇਰ ਨਵੇਂ ਬੋਰਡ ਲਗਾਏ ਗਏ। ਕੱਲ੍ਹ ਸ਼ਾਮੀ ਮਹਾਰਾਜ ਦੀ ਅਰਦਾਸ ਬੇਨਤੀ ਕਰਕੇ ਲਗਾਏ ਵੀ ਚਲੋ ਇਹਨਾਂ ਨੂੰ ਸੁਮੱਤ ਬਖਸ਼ਣ ਮਹਾਰਾਜ ਵੀ ਇਹੋ ਜਿਹੇ ਗਲਤ ਕੰਮ ਨਾ ਕਰਨ। ਸਰਕਾਰੀ ਜਗ੍ਹਾ ਦੇ ਉੱਪਰ ਲੱਗੇ ਜੀ ਇਹ ਬੋਰਡ, ਤੇ ਇਹ ਇਹਨਾਂ ਨੇ ਬੋਰਡ ਜਿਹੜੇ ਆ ਰਾਤ 2-2:30 ਵਜੇ ਦੇ ਕਰੀਬ ਸਾਡੇ ਵੱਲੋਂ ਤੇ ਚੋਰੀ ਕਰਕੇ ਹੀ ਲੈ ਗਏ ਕਿ ਜਦੋਂ ਬੋਰਡ ਹੀ ਲੈ ਗਏ ਆ ਤੇ ਸਾਡਾ ਤੇ ਚੋਰੀ ਹੋਇਆ ਸੰਗਤ ਦਾ ਬੋਰਡ। ਤੇ ਇਹਨਾਂ ਨੂੰ ਮਹਾਰਾਜ ਸੁਮੱਤ ਦੇਵੇ ਵੀ ਇਹ ਕੰਮ ਨਾ ਕਰੇ। ਅੱਗੇ ਵੀ ਤਕਰੀਬਨ ਪਿਛਲੇ ਸਾਲਾਂ ਦੇ ਵਿੱਚ ਵੀ ਜਿਹੜਾ ਇੱਕ ਟਰਾਂਸਫਾਰਮ ਲੱਗਾ ਸੀ, ਉਹ ਪਾਸ ਹੋਇਆ ਸੀ, 2 ਸਾਲ ਉਹਦਾ ਸਿਲਸਿਲਾ ਚੱਲਦਾ ਰਿਹਾ ਸੀ, ਇਹਨੇ ਟਰਾਂਸਫਾਰਮ ਨਹੀਂ ਲੱਗਣ ਦਿੱਤਾ, ਨਾ ਹੀ ਇਹਨਾਂ ਨੇ ਅਜੇ ਤੱਕ ਬਿਜਲੀ ਦਾ ਕਨੈਕਸ਼ਨ ਦਿੱਤਾ ਅੰਦਰ ਹੋਲੀ ਸਿਟੀ ਦੇ। ਪਿਛਲੇ ਪਾਸੇ ਉਹ ਪਿੰਡ ਵੱਲੋਂ ਟਰਾਂਸਫਾਰਮ ਲਿਆਂਦਾ, ਉਹ ਲਗਵਾ ਕੇ ਤੇ ਗੁਰਦੁਆਰਾ ਸਾਹਿਬ ਨੂੰ ਬਿਜਲੀ ਦਿੱਤੀ ਗਈ। ਤੇ ਸਾਡੀ ਜਿਹੜੀ ਮੰਗ ਆ, ਤਕਰੀਬਨ ਲੰਮੇ ਸਮੇਂ ਤੋਂ 7-8 ਸਾਲ ਹੋ ਗਏ ਆ, ਜਿਹੜਾ ਸੀਵਰੇਜ ਦਾ ਪਾਣੀ ਆ ਗੁਰਦੁਆਰੇ ਸਾਹਿਬ ਦਾ, ਇਹਨਾਂ ਨੇ ਉਹ ਵੀ ਜਿਹੜਾ ਵਾ ਹੋਲੀ ਸਿਟੀ ਦੇ ਸੀਵਰ ਵਿੱਚ ਨਹੀਂ ਪੈਣ ਦਿੱਤਾ, ਜਦ ਕਿ ਅੱਧੀ ਤੋਂ ਜ਼ਿਆਦਾ ਜਿਹੜੀ ਆ ਕਾਰਪੋਰੇਸ਼ਨ ਦੇ ਅੰਡਰ ਆ ਚੁੱਕੀ ਆ। ਸੜਕਾਂ ਕਾਰਪੋਰੇਸ਼ਨ ਦੀਆਂ, ਅਸੀਂ ਇੱਥੋਂ ਦੇ ਵਸਨੀਕ ਆ, ਤੇ ਜਿਹੜੇ ਕਿ ਇਹ ਪਬਲਿਕ ਦੀ ਪ੍ਰਾਪਰਟੀ ਆ, ਨਾ ਕਿ ਕਲੋਨਾਈਜ਼ਰ ਦੀ। ਤੇ ਪਬਲਿਕ ਦੀ ਪ੍ਰਾਪਰਟੀ ਦੇ ਹੁੰਦਿਆਂ ਮਹਾਰਾਜ ਨਾਲ ਮੱਥਾ ਲਾਉਣ ਡਿਆ ਜੀ, ਪਾਣੀ ਨਹੀਂ ਜਾਣ ਦੇਣ ਡਿਆ। ਇਹਨਾਂ ਨੂੰ ਮਹਾਰਾਜ ਸੁਮੱਤ ਬਖਸ਼ੇ। ਇਹ ਸਾਰੇ ਹੀ ਸਾਡੀ ਸੰਗਤ ਜਿਹੜੀ ਹੋਲੀ ਸਿਟੀ ਤੋਂ, ਗੋਬਿੰਦ ਐਵੀਨਿਊ, ਸਵਿਸ ਸਿਟੀ ਤੇ ਪਿੰਡ ਮਾਹਲ ਤੋਂ।
ਤੁਸੀਂ ਇਸ ਸੰਬੰਧ ਵਿੱਚ ਜਿਹੜੀਆਂ ਧਾਰਮਿਕ ਸੰਸਥਾ ਉਹਨਾਂ ਨਾਲ ਗੱਲਬਾਤ ਕਰੋ ਵੀ ਬੇਅਦਬੀ ਕੀਤੀ ਗਈ ਹੈ।
ਕੀਤੀ ਆ।
ਸਾਰੀਆਂ ਸੰਸਥਾਵਾਂ ਵੀ ਨਾਲ ਆ ਜੀ, ਤੇ ਉਹਨਾਂ ਨੂੰ ਦੱਸਿਆ ਵੀ ਆ, ਬੇਨਤੀ ਕੀਤੀ ਇਹਨਾਂ ਨੂੰ, ਜਿਹੜੇ ਗੁਰੂ ਘਰ ਨੂੰ ਜੇ ਸਾਨੂੰ ਇਹ ਰਸਤਾ ਨਹੀਂ ਦੇਣਾ, ਜਿਹੜੇ ਸਾਡੇ ਸਰਕਾਰੀ ਰਸਤੇ ਆ ਪਿੰਡ ਵੱਲੋਂ ਆਉਂਦੇ ਆ, ਸਾਡੇ ਉਹ ਰਸਤੇ ਖੋਲ੍ਹ ਦਿੱਤੇ ਜਾਣ। ਸਾਡਾ ਇੱਕ ਰਸਤਾ ਆਉਂਦਾ ਵਾ ਮੇਨ 16 ਫੁੱਟ ਦਾ ਸਵਿਸ ਸਿਟੀ ਥਾਣੀ, ਗੋਬਿੰਦ ਸਿਟੀ ਥਾਣੀ, ਉਹ ਵੀ ਇਹਨੇ ਅਗਾੜੀ ਦੀਵਾਰਾਂ ਕੀਤੀਆਂ ਵਾ। ਸਾਨੂੰ ਪਿੰਡ ਵਾਲਿਆਂ ਨੂੰ ਆਖਿਆ ਸਾਡੀਆਂ ਜ਼ਮੀਨਾਂ ਹੀ ਸਾਡੇ ਰਸਤੇ ਆ, ਸਾਨੂੰ ਰਸਤੇ ਦੇ ਦੇਣ। ਸਾਡੇ ਪਿੱਛੋਂ ਦੀ ਵੀ ਆਉਂਦੇ ਆ ਗੁਰਦੁਆਰੇ ਸਾਹਿਬ ਨੂੰ ਰਸਤਾ, ਜੇ ਸਾਨੂੰ ਇਹ ਨਹੀਂ ਰਸਤਾ ਦੇਣਾ
ਹੁਣ ਔਜਲਾ ਸਾਹਿਬ ਆਏ, ਉਹ ਕੀ ਕੀ ਆਸ਼ਵਾਸਨ ਦੇ ਗਏ?
ਔਜਲਾ ਸਾਹਿਬ ਤੇ ਸਾਨੂੰ ਵਿਸ਼ਵਾਸ ਆ, ਚਲੋ ਬਹੁਤ ਵਧੀਆ ਇਨਸਾਨ ਆ ਵੀ ਉਹ ਕੰਮ ਕਰਦੇ ਲੋਕਾਂ ਦੇ ਤੇ ਸਾਡਾ ਵੀ ਜਿਹੜਾ ਮਸਲਾ ਹੱਲ ਕਰਨਗੇ। ਸਾਡਾ ਪਰਸਨਲੀ ਮਸਲਾ ਨਹੀਂ ਹੈਗਾ, ਸੰਗਤ ਦਾ ਮਸਲਾ ਵਾ, ਗੁਰੂ ਘਰ ਦਾ ਮਸਲਾ ਵਾ। ਕੋਈ ਕਿਸੇ ਨੇ ਆਪਣੀ ਐਡ ਨਹੀਂ ਕੀਤੀ ਕਿ ਕੋਈ ਆਪਣਾ ਬੋਰਡ ਦੀ ਐਡ ਕੀਤੀ ਹੋਵੇ, ਕਿਸੇ ਦੀ ਕੋਈ ਸ਼ਾਪ ਆ, ਕੋਈ ਫੈਕਟਰੀ ਆ, ਇਹ ਤੇ ਗੁਰੂ ਘਰ ਦਾ ਬੋਰਡ ਸੀ।
ਠੀਕ।
ਹੁਣ ਕੀ ਮੰਗ ਕਰਦੇ ਹੋ?
ਮੰਗ ਕਰਦੇ ਆ ਜੀ, ਜਿਸ ਤਰ੍ਹਾਂ ਉਹਨੇ ਚੋਰੀ ਕਰਕੇ ਖੜਿਆ ਬੋਰਡ, ਸਾਡਾ ਬੋਰਡ ਲਾ ਦੇਵੇ ਤੇ ਅਸੀਂ ਠੀਕ ਹੈ, ਸੈਟੀਸਫਾਈ ਆ। ਨਹੀਂ ਬੋਰਡ ਲਾਉਂਦਾ ਤਾਂ ਅਸੀਂ ਇੱਥੇ ਬਵਾਂਗੇ, ਇਸੇ ਤਰ੍ਹਾਂ ਧਰਨਾ ਦੇਵਾਂਗੇ, ਭਾਵੇਂ ਭੁੱਖ ਹੜਤਾਲ ਵੀ ਕਰਨੀ ਪਵੇ ਉਹ ਵੀ ਕਰਾਂਗੇ ਅਸੀਂ।
ਜਿਹੜੀ ਰਸਤਿਆਂ ਦੀ ਗੱਲ ਕੀਤੀ, ਕਿੰਨੇ ਰਸਤੇ ਜਾਂਦੇ ਤੇ ਇਹਨਾਂ ਬੰਦ ਕੀਤੇ ਇਹਨਾਂ ਨੇ?
ਰਸਤੇ ਤਕਰੀਬਨ ਇੱਥੋਂ ਦੇ 7-8 ਰਸਤੇ ਜਿਹੜੇ ਆਉਂਦੇ ਗੁਰਦੁਆਰਾ ਸਾਹਿਬ ਨੂੰ, ਸਰਕਾਰੀ ਰਸਤੇ ਆ, ਸਾਰੇ ਬੰਦ ਕੀਤੇ ਨੇ।
ਹੂੰ। ਉਹ ਖੋਲ੍ਹਣੇ ਚਾਹੀਦੇ।
ਹਾਂ, ਆਹ ਰਸਤਾ ਨਹੀਂ ਦੇਣਾ ਨਾ ਦੇਵੇ, ਸਾਡਾ ਪਿੱਛੇ 16 ਫੁੱਟ ਦਾ ਰਸਤਾ ਡਰੇਨ ਨੂੰ ਲੱਗਦਾ ਵਾ, ਉਹ ਰਸਤੇ ਆ ਜਾ ਕਰਾਂਗੇ।
ਹੂੰ।
ਸੰਗਤ ਨੂੰ ਕਿਉਂ ਮਨਾ ਕਰਦਾ, ਜਦ ਕਿ ਜਗ੍ਹਾ ਪਿੰਡ ਮਾਹਲ ਦੀ ਆ।
ਹੂੰ।
ਠੀਕ ਆ, ਜ਼ਿਮੀਂਦਾਰਾਂ ਨੇ ਵੇਚ ਦਿੱਤੀ ਆ, ਨਾ ਤੇ ਪਿੰਡ ਮਾਹਲ ਹੀ ਵੱਜਣਾ।
ਸਰਕਾਰੀ ਜਗ੍ਹਾ ਹੈ,
ਰਸਤਾ ਥੋੜ੍ਹੇ ਵਿੱਚ ਆ, ਖਾਲ ਥੋੜ੍ਹੇ ਵਿੱਚ ਆ, ਕਿੱਲੇ ਕਿੱਲੇ ਵਿੱਚ ਆ।
ਹਾਲ ਸਰਕਾਰੀ ਜਗ੍ਹਾ ਹੈ।
ਤੇ ਇਹ ਆਉਣ ਤੋਂ ਸੰਗਤ ਨੂੰ ਵੀ ਆਉਣ ਤੋਂ ਪਾਬੰਦੀ ਆ ਜੀ, ਬਾਹਰ ਦੀ ਸੰਗਤ ਨਾਲ।
ਠੀਕ।
ਸਾਹਿਬ, ਅੱਜ ਤੁਸੀਂ ਆਏ ਜੇ, ਕੀ ਮਾਮਲਾ ਜੀ ਇਹ?
ਇਹ ਹੋਲੀ ਸਿਟੀ ਕਲੋਨੀ ਹੈ ਜੀ, ਇੱਥੇ ਨਾ ਮਤਲਬ ਰੈਜ਼ੀਡੈਂਟ ਰਹਿੰਦੇ ਨੇ ਔਰ ਪਿੱਛੇ ਗੁਰੂ ਘਰ ਹੈ, ਉਹਦਾ ਬੋਰਡ ਲਾਇਆ ਸੀ। ਇਹਨਾਂ ਦਾ ਮੰਨਣਾ ਹੈ ਕਿ ਬੋਰਡ ਜਿਹੜੇ ਇੱਥੇ ਕੋਲੋਨਾਈਜ਼ਰ ਉਹਨਾਂ ਕੋਈ ਸਾਡਾ ਪੁੱਟਤਾ ਹੈ ਤੇ ਇਹਨਾਂ ਨੇ ਸਾਰਾ ਰਸਤਾ ਰੋਕਤਾ, ਬਲੌਕ ਕਰਕੇ ਇੱਕ ਧਰਨਾ ਲਾਤਾ। ਸੋ ਹੁਣ ਕੋਲੋਨਾਈਜ਼ਰ ਜਿਹੜੇ ਕਲੋਨੀ ਦੇ ਅੰਦਰ ਰੈਜ਼ੀਡੈਂਟ ਹੈ, ਕਿਉਂਕਿ ਸਾਡੇ ਲਾਗ ਨੇ, ਲਾਗੇ ਨੂੰ ਉਹਨਾਂ ਸਾਰਿਆਂ ਦੇ ਫੋਨ ਆਏ ਕਿ ਜਾ ਕੇ ਸਾਡਾ ਇੱਕ ਰਸਤਾ ਖੁਲ੍ਹਾ ਕੇ ਦਿਓ, ਬੱਚਿਆਂ ਨੇ ਜਾਣਾ, ਸਾਰਿਆਂ ਨੇ ਆਉਣਾ ਜਾਣਾ ਹੈ। ਸੋ ਮੈਂ ਆ ਕੇ ਇਹਨਾਂ ਨੂੰ ਰਿਕੁਐਸਟ ਕੀਤੀ ਹੈ ਕਿ ਜਿਹੜੀ ਤੁਹਾਡੀ ਕੋਈ ਮੰਗ ਹੈ ਉਹ ਤੁਸੀਂ ਆਪਣੀ ਸ਼ਿਕਾਇਤ ਕਰ ਦਿਓ ਤੇ ਪੁਲਿਸ ਉਹਦੀ ਦੇਖ ਲੇਗੀ ਤੇ ਆਪਾਂ ਨੂੰ ਗੁਰੂ ਘਰ ਦਾ ਜਿਹੜੇ ਰਸਤੇ ਜਿਹੜੇ ਆਮ ਲੋਕ, ਕਿਉਂਕਿ ਰੈਜ਼ੀਡੈਂਸ ਬਹੁਤ ਵੱਡੀ ਕਲੋਨੀ ਹੈ, ਬੱਚਿਆਂ ਨੇ ਜਾਣਾ ਆਉਣਾ, ਕੋਈ ਦੁੱਖ ਸੁੱਖ ਹੈ। ਮੈਂ ਇਹਨਾਂ ਨੂੰ ਇਹ ਰਿਕੁਐਸਟ ਕੀਤੀ ਕਿ ਤੁਸੀਂ ਓਨਾ ਚਿਰ ਰਸਤਾ ਬਲੌਕ ਨਾ ਕਰੋ, ਤੁਹਾਡੀ ਜਿਹੜੀ ਕੋਈ ਮੰਗ ਹੈ ਜਾਂ ਕੋਈ ਤੁਹਾਡਾ ਮੁਸ਼ਕਲ ਹੈ ਉਹ ਤੁਸੀਂ ਕਾਨੂੰਨ ਦੇ ਦਾਇਰੇ 'ਚ ਲੈ ਆਓ, ਉਹ ਜੋ ਵੀ ਕਾਨੂੰਨ ਫੈਸਲਾ ਕਰੂਗਾ ਉਹ ਤੁਸੀਂ ਮੰਨ ਲਓ, ਪਰ ਆਹ ਜਿਹੜਾ ਰਸਤਾ ਹੈ ਇਹ ਤੁਸੀਂ ਮਤਲਬ ਪਬਲਿਕ ਵਾਸਤੇ ਖੋਲ੍ਹ ਦੇਣਾ ਚਾਹੀਦਾ।
ਨਹੀਂ, ਉਹ ਆਲਟਰਨੇਟਿਵ ਰਸਤਾ ਦਿੱਤਾ ਹੋਇਆ ਸੀ,
ਲੇਕਿਨ ਉਹ ਕਹਿੰਦੇ ਜੀ
ਹਾਂਜੀ,
ਆਲਟਰਨੇਟਿਵ ਰਸਤਾ ਦਿੱਤਾ ਹੋਇਆ ਵਾ।
ਪੁਲਿਸ ਵਾਲੇ ਜਿਹੜੇ ਸਾਡੀ ਸੁਣਵਾਈ ਨਹੀਂ ਕਰ ਰਹੇ ਜੀ।
ਨਹੀਂ ਸੁਣਵਾਈ ਕਰਨਗੇ, ਕਿਉਂ ਨਹੀਂ ਕਰਨਗੇ? ਪੁਲਿਸ ਦਾ ਕੰਮ ਆ ਜਸਟੀਫਿਕੇਸ਼ਨ ਕਰਨੀ ਔਰ ਹਰ ਇੱਕ ਦੀ ਸੁਣਵਾਈ ਕਰਨੀ, ਕਿਉਂ ਨਹੀਂ ਕਰੂ ਪੁਲਿਸ ਉਹਨੂੰ ਕਰਨੀ?
ਉਹ ਕਹਿੰਦੇ ਬੇਅਦਬੀ ਕੀਤੀ ਹੈ ਜੀ, ਬੋਰਡ ਸੁੱਟਤਾ ਗੰਨੇ ਲਾਏ ਦੇ ਤੇ
ਮੈਂ ਨਾ ਜੋ ਵੀ ਤਹਿਕੀਕਾਤ ਦਾ ਵਿਸ਼ਾ ਜਿਹਨੇ ਪੁੱਟਿਆ ਉਹਦੀ ਤੇ ਕਾਰਵਾਈ ਕਰਨ, ਜੇ ਬੇਅਦਬੀ ਹੋਈ ਹੈ ਉਹ 'ਚ ਕੋਈ ਦੋ ਰਾਏ ਨਹੀਂ।
ਹੁਣ ਕੀ ਵਿਸ਼ਵਾਸ ਦਵਾਇਆ ਤੁਸੀਂ ਉਹਨਾਂ ਨੂੰ?
ਵਿਸ਼ਵਾਸ ਮੈਂ ਇਹੀ ਦਵਾਇਆ ਜੋ ਇਹਨਾਂ ਨੇ ਕਿਹਾ, ਮੈਂ ਇਹਨਾਂ ਦੀ ਗੱਲ ਸੁਣ ਕੇ ਮੈਂ ਕਮਿਸ਼ਨਰ ਸਾਹਿਬ ਨੂੰ ਕਿਹਾ ਵੀ ਤੁਸੀਂ ਜਿਹੜੀ ਵੀ ਬਣਦੀ ਆ ਕੇ ਇਹਨਾਂ ਦੀ ਗੱਲ ਸੁਣੋ, ਪਹਿਲਾਂ ਤਾਂ ਮੌਕਾ ਵੇਖੋ ਆਪਣਾ ਸਾਰਾ ਤੇ ਉਹਨਾਂ ਦਾ ਪੱਖ ਵੀ ਸੁਣੋ, ਜੇ ਇਹਨਾਂ ਦੇ ਇਲਜ਼ਾਮ ਲਾ ਰਹੇ ਉਹਨਾਂ ਪੁੱਟਿਆ ਕਿ ਕਿਸੇ ਹੋਰ ਨੇ ਪੁੱਟਿਆ, ਮੈਂ ਕਿਹਾ ਉਹ ਵੀ ਸੁਣੋ ਸਾਰੇ, ਤੇ ਜਿਹੜਾ ਜੋ ਵੀ ਇਹਦਾ ਕਾਨੂੰਨੀ ਪੱਖ ਬਣਦਾ ਉਹ ਅਖਤਿਆਰ ਕਰੋ।
ਉਹ ਕਹਿੰਦੇ ਜੇ ਨਾ ਸੁਣਵਾਈ ਤਾਂ ਲੰਬਾ ਸਮਾਂ ਧਰਨਾ ਚੱਲੇਗਾ ਜੀ।
ਇਹ ਤੇ ਫਿਰ ਹੁਣ ਜਿਹਨੇ ਜਸਟਿਸ ਲੈਣਾ ਹੁੰਦਾ ਉਹ ਤੇ ਫਿਰ ਉਹਨਾਂ ਦਾ ਫੈਸਲਾ ਨਾ, ਜੇ ਜਸਟਿਸ ਮੰਨਣਗੇ ਨਹੀਂ ਲੈਂਦਾ ਉਹ ਤੇ ਫਿਰ ਉਹਨਾਂ ਦਾ ਫੈਸਲਾ ਨਾ
ਠੀਕ।
ਠੀਕ ਹੈ ਜੀ।
ਜੀ।
ਸਾਡਾ ਬੋਰਡ ਜਿਹੜਾ ਉਹ ਦੇਵੇ ਤੇ ਲਾਵੇ,
ਮੇਰਾ ਤੇ ਕਹਿਣਾ ਮੈਨੂੰ ਤੇ ਇਲਾਕੇ ਮੈਨੂੰ ਇਹਨਾਂ ਦਾ ਵੀ ਫੋਨ ਆਏ ਸਾਰਿਆਂ ਦੇ ਕਿ ਭਾਜੀ ਉੱਥੇ ਆ ਕੇ ਮਾੜਾ ਜਿਹਾ, ਮੈਂ ਕਿਹਾ ਮੈਂ ਰਿਕੁਐਸਟ ਇਹ ਤੇ ਬੇਨਤੀ ਹੈ ਕਿਉਂਕਿ ਤੁਹਾਡੇ ਹੁੰਦੇ ਨੇ, ਤੁਹਾਡੀ ਇਲਾਕੇ ਹੀ ਮੁਸ਼ਕਲ ਆ।
ਅਸੀਂ ਕਰ ਦਿੰਦੇ, ਉਹ ਤੁਹਾਡੀ ਗੱਲ ਅਸੀਂ ਮੰਨ ਲੈਂਦੇ ਆ। ਨਹੀਂ, ਉਹ ਤੁਹਾਡੀ ਗੱਲ ਨਾਲ ਸਹਿਮਤ ਹਾਂ ਸਾਰੇ ਕੋਈ ਨਹੀਂ। ਉਹ ਸਾਡੀ ਮੁਸ਼ਕਲ ਆ, ਉਹ ਸਾਡੇ ਆਪਣੇ ਸਾਡੇ ਬੱਚੇ ਨੇ ਜਿਹੜੇ ਅੰਦਰੋਂ ਸਕੂਲੇ ਗਏ ਨੇ, ਅਸੀਂ ਲੰਘਾਏ ਆ ਸਾਰੇ।
ਹਾਂ, ਤੁਹਾਡੇ ਕੋਲ ਕਹਿੰਦੇ ਵਿਆਹ ਸਕੂਲੇ ਜਾਣਾ ਆਉਣਾ। ਚਲੋ
ਅਸੀਂ ਸਵੇਰੇ ਸਾਰੇ ਬੱਚੇ ਸਕੂਲੇ ਲੰਘਾਏ, ਬੱਸਾਂ ਵੀ ਲੰਘਾਈਆਂ, ਬੱਚੇ ਵੀ ਲੰਘਾਏ ਨੇ, ਅਸੀਂ ਰੋਕਿਆ ਨਹੀਂ ਆ।
ਸਕੂਲਾਂ ਸਾਰੀਆਂ ਬੱਸਾਂ ਜਾਂਦੀਆਂ ਨੇ, ਸਾਰੀਆਂ ਆਉਂਦੀਆਂ ਨੇ, ਸਾਰੀਆਂ।
ਦੇਖੋ ਇਹ ਬੰਦ ਕਰਨਾ ਉਹਨੂੰ ਕੋਈ ਅਸਰ ਨਹੀਂ ਆਉਣਾ, ਤੁਹਾਡਾ ਨੁਕਸਾਨ ਹੈ, ਉਹਦਾ ਕਿਹੜਾ ਕੋਈ ਕੰਮ ਪਿੱਛੇ ਬੰਦ ਹੋਣ ਲੱਗਾ ਜੀ, ਘਰ ਤੇ ਤੁਹਾਡੇ ਆ, ਆਉਣਾ ਜਾਣਾ ਤੁਸੀਂ ਆ ਸਾਰਿਆਂ ਨੂੰ।
ਪਰ ਸਾਡੀ ਬੇਨਤੀ ਹੈ ਕਿ ਤੁਸੀਂ ਸਾਡੇ ਹੈਗੇ ਜੇ ਇਲਾਕੇ ਦੇ ਮੋਹਤਬਾਰ, ਤੇ ਅਸੀਂ ਤੁਹਾਡੇ ਨਾਲ ਪਹਿਲਾਂ ਵੀ ਸਾਰੇ ਲਿੰਕਡ ਆ।
ਤੇ ਮੈਂ ਤੁਹਾਡੀ ਮਦਦ ਕਰਦਾ, ਮੈਂ ਤੁਹਾਨੂੰ ਹੁਣੇ ਵੇਖੋ ਮੈਂ ਕਮਿਸ਼ਨਰ ਨੂੰ ਫੋਨ ਕਰਤਾ, ਤੁਸੀਂ ਉੱਥੇ ਜਾਓ, ਕਮਿਸ਼ਨਰ ਨਾਲ ਬਹਿ ਕੇ ਗੱਲ ਕਰੋ। ਐਵੇਂ ਅਫਸਰ।